ਇੱਕ ਨਾ ਗੱਲ ਯਾਦ ਰੱਖਿਓ, ਜਦੋਂ ਕੋਈ ਵੀ ਬੰਦਾ ਕਿਸੇ ਵੀ ਕੰਮ ਦੇ ਵਿੱਚ ਜਿੱਤ ਹਾਸਲ ਕਰਦਾ ਨਾ, ਜਿੱਤ, ਜਿੱਦਾਂ ਫਰਜ਼ ਕਰ ਲਓ ਕੋਈ ਐਮ ਐਲ ਏ ਜਿੱਤ ਗਿਆ, ਕੋਈ ਮਿਨਿਸਟਰ ਬਣ ਗਿਆ, ਕੋਈ ਕਿਤੇ ਚੇਅਰਮੈਨ ਨਹੀਂ ਜਿੱਤ ਗਿਆ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹਨੇ ਜਿੱਤ ਹਾਸਲ ਕਰ ਲਈ, ਤੇ ਫਿਰ ਲੋਕ ਕੀ ਕਰਦੇ ਨੇ? ਉਹਦੇ ਗਲ ਦੇ ਵਿੱਚ ਹਾਰ ਪਾਉਂਦੇ ਨੇ, ਹਾਰ। ਤੇ ਹਾਰ ਦਾ ਮਤਲਬ ਪਤਾ ਕੀ ਹੁੰਦਾ? ਕਿ ਸੱਜਣਾ, ਅੱਜ ਤੈਨੂੰ ਕੁਦਰਤ ਨੇ, ਪਰਮਾਤਮਾ ਨੇ ਜਿੱਤ ਬਖਸ਼ੀ ਹੈ। ਜੇ ਜਿਸ ਕੰਮ ਲਈ ਤੈਨੂੰ ਜਿੱਤ ਬਖਸ਼ੀ ਗਈ ਹੈ ਨਾ, ਜੇ ਤੂੰ ਇਮਾਨਦਾਰੀ ਦੇ ਨਾਲ ਨਾ ਕੀਤੀ, ਤੇ ਆ ਗਲ ਦੇ ਵਿੱਚ ਪਿਆ ਜਿਹੜਾ ਹਾਰ ਹੈ ਨਾ, ਇਹਦਾ ਮਤਲਬ ਇਹ ਹੈ ਕਿ ਕੱਲ੍ਹ ਨੂੰ ਤੇਰੀ ਹਾਰ ਵੀ ਹੋ ਸਕਦੀ ਹੈ। ਗਲ ਵਿੱਚ ਹਾਰ ਪਾਉਣ ਦਾ ਅਸਲ ਮਕਸਦ ਮੇਰੇ ਦਿਮਾਗ ਮੁਤਾਬਕ ਆਹ ਆ। ਯਾਦ ਰੱਖਿਓ, ਕਿਸੇ ਕੰਮ 'ਚ ਜਿੱਤ ਹੁੰਦੀ ਆ ਤੇ ਹਾਰ ਗਲ 'ਚ ਪੈਂਦਾ, ਤੇ ਹਾਰ ਨੂੰ ਜ਼ਰੂਰ ਯਾਦ ਰੱਖਿਓ।